ਜੈ ਹਿੰਦ ਜੀ। ਆਪਣਾ ਜਿਹੜੀ ਹੈਗੀ ਆ ਸਭਾ 2025, ਇਹਨੇ ਬਹੁਤ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆਪਣੀ ਬਹੁਤ ਬਰੀਕੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਔਰ ਇਹਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜਿਵੇਂ ਪਿਛਲੇ ਪਿਛਲੇ ਜਿਹੜੇ ਸਮੇਂ ਸੀ, ਉਹਨਾਂ ਦੇ ਵਿੱਚ ਪੂਰੇ ਡਿਸਟ੍ਰਿਕਟ ਚੋਂ ਜਾਂ ਹੋਰਲੇ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ, ਖੰਨਾ ਵਗੈਰਾ ਤੋਂ ਵੀ ਆਟੋ ਜਿਹੜੇ ਲੋਕ ਲੈ ਆਉਂਦੇ ਸੀ, ਜਿਹਦੇ ਨਾਲ ਉਹਨਾਂ ਲੋਕਾਂ ਨੂੰ ਲੋਕਲ ਜਿਹੜੀ ਮਰਿਆਦਾ ਦੀ ਬਾਰੇ ਜਾਣਕਾਰੀ ਨਹੀਂ ਸੀ ਤੇ ਨਾ ਹੀ ਇੱਥੇ ਦੇ ਕੋਈ ਰਸਤਿਆਂ ਬਾਰੇ ਜਾਣਕਾਰੀ ਹੁੰਦੀ ਸੀ, ਤੇ ਉਹਦੇ ਨਾਲ ਸੰਗਤ ਜਿਹੜੀ ਆ ਬਹੁਤ ਜ਼ਿਆਦਾ ਡਿਸਟਰਬ ਹੁੰਦੀ ਸੀ। ਐਰਕਾਂ ਕੀ ਕੀਤਾ ਵੀ ਆਪਣੀਆਂ ਸੱਤ ਯੂਨੀਅਨਾਂ ਨੇ, ਉਹਨਾਂ ਦੇ ਵਿੱਚ 450 ਦੇ ਕਰੀਬ ਜਿਹੜੇ ਆਟੋ ਨੇ, ਤੇ ਉਹਨਾਂ ਸੱਤਾਂ ਨੂੰ ਬੁਲਾ ਕੇ ਕੱਲੇ ਕੱਲੇ ਆਟੋ ਦੀ ਆਪਾਂ ਲਿਸਟ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਨਾਲ ਡਿਸਕਸ ਕਰਕੇ ਤੇ ਆਪਾਂ ਕੱਲੇ ਕੱਲੇ ਦਾ ਉਹ ਜਿਹੜਾ ਹੈਗਾ Sticker ਜਾਰੀ ਕਰਤਾ। ਇਹ ਹਰੇਕ ਆਟੋ ਦੇ ਉੱਤੇ ਹੋਏਗਾ ਔਰ ਇਹ 20 ਰੁਪਏ ਜਿਹੜਾ ਕਿਰਾਇਆ ਪੱਕਾ 20 ਰੁਪਏ ਲੈਣਗੇ ਤੇ ਹਰੇਕ ਗਲੀ ਸੜਕ ਬਾਰੇ, ਰਸਤੇ ਬਾਰੇ ਇਹਨਾਂ ਨੂੰ ਪਤਾ ਤੇ ਬੜੇ ਅੱਛੇ ਤਰੀਕੇ ਦੇ ਨਾਲ ਸੰਗਤ ਨੂੰ ਜਿਹੜਾ ਹੈਗਾ ਉਹ ਸਹੂਲਤ ਪ੍ਰਦਾਨ ਕਰਨਗੇ। ਸਾਰੀਆਂ ਪਾਰਕਿੰਗਾਂ ਬਾਰੇ ਜਾਣਕਾਰੀ ਇਹਨਾਂ ਨੂੰ ਬਰੀਫ ਕਰਤਾ, ਮੀਟਿੰਗ ਕਰਤੀ ਹੈ, Sticker ਜਾਰੀ ਕਰਤਾ। ਇਸ ਤੋਂ ਇਲਾਵਾ ਜਿਹੜਾ ਕੋਈ ਵੀ ਜਿਹੜਾ ਹੈਗਾ ਆਟੋ ਆ, ਉਹ ਅਣਅਧਿਕਾਰਤ ਸਮਝਿਆ ਜਾਏਗਾ, ਉੱਤੇ ਕਾਰਵਾਈ ਕੀਤੀ ਜਾਏਗੀ। ਤੇ ਤੁਹਾਡੇ ਰਾਹੀਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਬਾਹਰ ਦਾ ਆਟੋ ਆ ਕੇ ਕਿਸੇ ਕਿਸਮ ਦੀ ਕੋਈ ਸੰਗਤ ਨਾਲ ਠੱਗੀ ਨਾ ਮਾਰੇ, ਉੱਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। Thank you. ਜੈ ਹਿੰਦ ਜੀ। ਆਪਣਾ ਜਿਹੜੀ ਹੈਗੀ ਆ ਸਭਾ 2025, ਇਹਨੇ ਬਹੁਤ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆਪਣੀ ਬਹੁਤ ਬਰੀਕੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਔਰ ਇਹਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜਿਵੇਂ ਪਿਛਲੇ ਪਿਛਲੇ ਜਿਹੜੇ ਸਮੇਂ ਸੀ, ਉਹਨਾਂ ਦੇ ਵਿੱਚ ਪੂਰੇ ਡਿਸਟ੍ਰਿਕਟ ਚੋਂ ਜਾਂ ਹੋਰਲੇ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ, ਖੰਨਾ ਵਗੈਰਾ ਤੋਂ ਵੀ ਆਟੋ ਜਿਹੜੇ ਲੋਕ ਲੈ ਆਉਂਦੇ ਸੀ, ਜਿਹਦੇ ਨਾਲ ਉਹਨਾਂ ਲੋਕਾਂ ਨੂੰ ਲੋਕਲ ਜਿਹੜੀ ਮਰਿਆਦਾ ਦੀ ਬਾਰੇ ਜਾਣਕਾਰੀ ਨਹੀਂ ਸੀ ਤੇ ਨਾ ਹੀ ਇੱਥੇ ਦੇ ਕੋਈ ਰਸਤਿਆਂ ਬਾਰੇ ਜਾਣਕਾਰੀ ਹੁੰਦੀ ਸੀ, ਤੇ ਉਹਦੇ ਨਾਲ ਸੰਗਤ ਜਿਹੜੀ ਆ ਬਹੁਤ ਜ਼ਿਆਦਾ ਡਿਸਟਰਬ ਹੁੰਦੀ ਸੀ। ਐਰਕਾਂ ਕੀ ਕੀਤਾ ਵੀ ਆਪਣੀਆਂ ਸੱਤ ਯੂਨੀਅਨਾਂ ਨੇ, ਉਹਨਾਂ ਦੇ ਵਿੱਚ 450 ਦੇ ਕਰੀਬ ਜਿਹੜੇ ਆਟੋ ਨੇ, ਤੇ ਉਹਨਾਂ ਸੱਤਾਂ ਨੂੰ ਬੁਲਾ ਕੇ ਕੱਲੇ ਕੱਲੇ ਆਟੋ ਦੀ ਆਪਾਂ ਲਿਸਟ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਨਾਲ ਡਿਸਕਸ ਕਰਕੇ ਤੇ ਆਪਾਂ ਕੱਲੇ ਕੱਲੇ ਦਾ ਉਹ ਜਿਹੜਾ ਹੈਗਾ Sticker ਜਾਰੀ ਕਰਤਾ। ਇਹ ਹਰੇਕ ਆਟੋ ਦੇ ਉੱਤੇ ਹੋਏਗਾ ਔਰ ਇਹ 20 ਰੁਪਏ ਜਿਹੜਾ ਕਿਰਾਇਆ ਪੱਕਾ 20 ਰੁਪਏ ਲੈਣਗੇ ਤੇ ਹਰੇਕ ਗਲੀ ਸੜਕ ਬਾਰੇ, ਰਸਤੇ ਬਾਰੇ ਇਹਨਾਂ ਨੂੰ ਪਤਾ ਤੇ ਬੜੇ ਅੱਛੇ ਤਰੀਕੇ ਦੇ ਨਾਲ ਸੰਗਤ ਨੂੰ ਜਿਹੜਾ ਹੈਗਾ ਉਹ ਸਹੂਲਤ ਪ੍ਰਦਾਨ ਕਰਨਗੇ। ਸਾਰੀਆਂ ਪਾਰਕਿੰਗਾਂ ਬਾਰੇ ਜਾਣਕਾਰੀ ਇਹਨਾਂ ਨੂੰ ਬਰੀਫ ਕਰਤਾ, ਮੀਟਿੰਗ ਕਰਤੀ ਹੈ, Sticker ਜਾਰੀ ਕਰਤਾ। ਇਸ ਤੋਂ ਇਲਾਵਾ ਜਿਹੜਾ ਕੋਈ ਵੀ ਜਿਹੜਾ ਹੈਗਾ ਆਟੋ ਆ, ਉਹ ਅਣਅਧਿਕਾਰਤ ਸਮਝਿਆ ਜਾਏਗਾ, ਉੱਤੇ ਕਾਰਵਾਈ ਕੀਤੀ ਜਾਏਗੀ। ਤੇ ਤੁਹਾਡੇ ਰਾਹੀਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਬਾਹਰ ਦਾ ਆਟੋ ਆ ਕੇ ਕਿਸੇ ਕਿਸਮ ਦੀ ਕੋਈ ਸੰਗਤ ਨਾਲ ਠੱਗੀ ਨਾ ਮਾਰੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। Thank you. ਜੈ ਹਿੰਦ ਜੀ। ਆਪਣਾ ਜਿਹੜੀ ਹੈਗੀ ਆ ਸਭਾ 2025, ਇਹਨੇ ਬਹੁਤ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆਪਣੀ ਬਹੁਤ ਬਰੀਕੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਔਰ ਇਹਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜਿਵੇਂ ਪਿਛਲੇ ਪਿਛਲੇ ਜਿਹੜੇ ਸਮੇਂ ਸੀ, ਉਹਨਾਂ ਦੇ ਵਿੱਚ ਪੂਰੇ ਡਿਸਟ੍ਰਿਕਟ ਚੋਂ ਜਾਂ ਹੋਰਲੇ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ, ਖੰਨਾ ਵਗੈਰਾ ਤੋਂ ਵੀ ਆਟੋ ਜਿਹੜੇ ਲੋਕ ਲੈ ਆਉਂਦੇ ਸੀ, ਜਿਹਦੇ ਨਾਲ ਉਹਨਾਂ ਲੋਕਾਂ ਨੂੰ ਲੋਕਲ ਜਿਹੜੀ ਮਰਿਆਦਾ ਦੀ ਬਾਰੇ ਜਾਣਕਾਰੀ ਨਹੀਂ ਸੀ ਤੇ ਨਾ ਹੀ ਇੱਥੇ ਦੇ ਕੋਈ ਰਸਤਿਆਂ ਬਾਰੇ ਜਾਣਕਾਰੀ ਹੁੰਦੀ ਸੀ, ਤੇ ਉਹਦੇ ਨਾਲ ਸੰਗਤ ਜਿਹੜੀ ਆ ਬਹੁਤ ਜ਼ਿਆਦਾ ਡਿਸਟਰਬ ਹੁੰਦੀ ਸੀ। ਐਰਕਾਂ ਕੀ ਕੀਤਾ ਵੀ ਆਪਣੀਆਂ ਸੱਤ ਯੂਨੀਅਨਾਂ ਨੇ, ਉਹਨਾਂ ਦੇ ਵਿੱਚ 450 ਦੇ ਕਰੀਬ ਜਿਹੜੇ ਆਟੋ ਨੇ, ਤੇ ਉਹਨਾਂ ਸੱਤਾਂ ਨੂੰ ਬੁਲਾ ਕੇ ਕੱਲੇ ਕੱਲੇ ਆਟੋ ਦੀ ਆਪਾਂ ਲਿਸਟ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਨਾਲ ਡਿਸਕਸ ਕਰਕੇ ਤੇ ਆਪਾਂ ਕੱਲੇ ਕੱਲੇ ਦਾ ਉਹ ਜਿਹੜਾ ਹੈਗਾ Sticker ਜਾਰੀ ਕਰਤਾ। ਇਹ ਹਰੇਕ ਆਟੋ ਦੇ ਉੱਤੇ ਹੋਏਗਾ ਔਰ ਇਹ 20 ਰੁਪਏ ਜਿਹੜਾ ਕਿਰਾਇਆ ਪੱਕਾ 20 ਰੁਪਏ ਲੈਣਗੇ ਤੇ ਹਰੇਕ ਗਲੀ ਸੜਕ ਬਾਰੇ, ਰਸਤੇ ਬਾਰੇ ਇਹਨਾਂ ਨੂੰ ਪਤਾ ਤੇ ਬੜੇ ਅੱਛੇ ਤਰੀਕੇ ਦੇ ਨਾਲ ਸੰਗਤ ਨੂੰ ਜਿਹੜਾ ਹੈਗਾ ਉਹ ਸਹੂਲਤ ਪ੍ਰਦਾਨ ਕਰਨਗੇ। ਸਾਰੀਆਂ ਪਾਰਕਿੰਗਾਂ ਬਾਰੇ ਜਾਣਕਾਰੀ ਇਹਨਾਂ ਨੂੰ ਬਰੀਫ ਕਰਤਾ, ਮੀਟਿੰਗ ਕਰਤੀ ਹੈ, Sticker ਜਾਰੀ ਕਰਤਾ। ਇਸ ਤੋਂ ਇਲਾਵਾ ਜਿਹੜਾ ਕੋਈ ਵੀ ਜਿਹੜਾ ਹੈਗਾ ਆਟੋ ਆ, ਉਹ ਅਣਅਧਿਕਾਰਤ ਸਮਝਿਆ ਜਾਏਗਾ, ਉੱਤੇ ਕਾਰਵਾਈ ਕੀਤੀ ਜਾਏਗੀ। ਤੇ ਤੁਹਾਡੇ ਰਾਹੀਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਬਾਹਰ ਦਾ ਆਟੋ ਆ ਕੇ ਕਿਸੇ ਕਿਸਮ ਦੀ ਕੋਈ ਸੰਗਤ ਨਾਲ ਠੱਗੀ ਨਾ ਮਾਰੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। Thank you. ਜੈ ਹਿੰਦ ਜੀ। ਆਪਣਾ ਜਿਹੜੀ ਹੈਗੀ ਆ ਸਭਾ 2025, ਇਹਨੇ ਬਹੁਤ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆਪਣੀ ਬਹੁਤ ਬਰੀਕੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਔਰ ਇਹਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜਿਵੇਂ ਪਿਛਲੇ ਪਿਛਲੇ ਜਿਹੜੇ ਸਮੇਂ ਸੀ, ਉਹਨਾਂ ਦੇ ਵਿੱਚ ਪੂਰੇ ਡਿਸਟ੍ਰਿਕਟ ਚੋਂ ਜਾਂ ਹੋਰਲੇ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ, ਖੰਨਾ ਵਗੈਰਾ ਤੋਂ ਵੀ ਆਟੋ ਜਿਹੜੇ ਲੋਕ ਲੈ ਆਉਂਦੇ ਸੀ, ਜਿਹਦੇ ਨਾਲ ਉਹਨਾਂ ਲੋਕਾਂ ਨੂੰ ਲੋਕਲ ਜਿਹੜੀ ਮਰਿਆਦਾ ਦੀ ਬਾਰੇ ਜਾਣਕਾਰੀ ਨਹੀਂ ਸੀ ਤੇ ਨਾ ਹੀ ਇੱਥੇ ਦੇ ਕੋਈ ਰਸਤਿਆਂ ਬਾਰੇ ਜਾਣਕਾਰੀ ਹੁੰਦੀ ਸੀ, ਤੇ ਉਹਦੇ ਨਾਲ ਸੰਗਤ ਜਿਹੜੀ ਆ ਬਹੁਤ ਜ਼ਿਆਦਾ ਡਿਸਟਰਬ ਹੁੰਦੀ ਸੀ। ਐਰਕਾਂ ਕੀ ਕੀਤਾ ਵੀ ਆਪਣੀਆਂ ਸੱਤ ਯੂਨੀਅਨਾਂ ਨੇ, ਉਹਨਾਂ ਦੇ ਵਿੱਚ 450 ਦੇ ਕਰੀਬ ਜਿਹੜੇ ਆਟੋ ਨੇ, ਤੇ ਉਹਨਾਂ ਸੱਤਾਂ ਨੂੰ ਬੁਲਾ ਕੇ ਕੱਲੇ ਕੱਲੇ ਆਟੋ ਦੀ ਆਪਾਂ ਲਿਸਟ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਨਾਲ ਡਿਸਕਸ ਕਰਕੇ ਤੇ ਆਪਾਂ ਕੱਲੇ ਕੱਲੇ ਦਾ ਉਹ ਜਿਹੜਾ ਹੈਗਾ Sticker ਜਾਰੀ ਕਰਤਾ। ਇਹ ਹਰੇਕ ਆਟੋ ਦੇ ਉੱਤੇ ਹੋਏਗਾ ਔਰ ਇਹ 20 ਰੁਪਏ ਜਿਹੜਾ ਕਿਰਾਇਆ ਪੱਕਾ 20 ਰੁਪਏ ਲੈਣਗੇ ਤੇ ਹਰੇਕ ਗਲੀ ਸੜਕ ਬਾਰੇ, ਰਸਤੇ ਬਾਰੇ ਇਹਨਾਂ ਨੂੰ ਪਤਾ ਤੇ ਬੜੇ ਅੱਛੇ ਤਰੀਕੇ ਦੇ ਨਾਲ ਸੰਗਤ ਨੂੰ ਜਿਹੜਾ ਹੈਗਾ ਉਹ ਸਹੂਲਤ ਪ੍ਰਦਾਨ ਕਰਨਗੇ। ਸਾਰੀਆਂ ਪਾਰਕਿੰਗਾਂ ਬਾਰੇ ਜਾਣਕਾਰੀ ਇਹਨਾਂ ਨੂੰ ਬਰੀਫ ਕਰਤਾ, ਮੀਟਿੰਗ ਕਰਤੀ ਹੈ, Sticker ਜਾਰੀ ਕਰਤਾ। ਇਸ ਤੋਂ ਇਲਾਵਾ ਜਿਹੜਾ ਕੋਈ ਵੀ ਜਿਹੜਾ ਹੈਗਾ ਆਟੋ ਆ, ਉਹ ਅਣਅਧਿਕਾਰਤ ਸਮਝਿਆ ਜਾਏਗਾ, ਉੱਤੇ ਕਾਰਵਾਈ ਕੀਤੀ ਜਾਏਗੀ। ਤੇ ਤੁਹਾਡੇ ਰਾਹੀਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਬਾਹਰ ਦਾ ਆਟੋ ਆ ਕੇ ਕਿਸੇ ਕਿਸਮ ਦੀ ਕੋਈ ਸੰਗਤ ਨਾਲ ਠੱਗੀ ਨਾ ਮਾਰੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। Thank you. ਜੈ ਹਿੰਦ ਜੀ। ਆਪਣਾ ਜਿਹੜੀ ਹੈਗੀ ਆ ਸਭਾ 2025, ਇਹਨੇ ਬਹੁਤ ਸੁਚਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆਪਣੀ ਬਹੁਤ ਬਰੀਕੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਔਰ ਇਹਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜਿਵੇਂ ਪਿਛਲੇ ਪਿਛਲੇ ਜਿਹੜੇ ਸਮੇਂ ਸੀ, ਉਹਨਾਂ ਦੇ ਵਿੱਚ ਪੂਰੇ ਡਿਸਟ੍ਰਿਕਟ ਚੋਂ ਜਾਂ ਹੋਰਲੇ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ, ਖੰਨਾ ਵਗੈਰਾ ਤੋਂ ਵੀ ਆਟੋ ਜਿਹੜੇ ਲੋਕ ਲੈ ਆਉਂਦੇ ਸੀ, ਜਿਹਦੇ ਨਾਲ ਉਹਨਾਂ ਲੋਕਾਂ ਨੂੰ ਲੋਕਲ ਜਿਹੜੀ ਮਰਿਆਦਾ ਦੀ ਬਾਰੇ ਜਾਣਕਾਰੀ ਨਹੀਂ ਸੀ ਤੇ ਨਾ ਹੀ ਇੱਥੇ ਦੇ ਕੋਈ ਰਸਤਿਆਂ ਬਾਰੇ ਜਾਣਕਾਰੀ ਹੁੰਦੀ ਸੀ, ਤੇ ਉਹਦੇ ਨਾਲ ਸੰਗਤ ਜਿਹੜੀ ਆ ਬਹੁਤ ਜ਼ਿਆਦਾ ਡਿਸਟਰਬ ਹੁੰਦੀ ਸੀ। ਐਰਕਾਂ ਕੀ ਕੀਤਾ ਵੀ ਆਪਣੀਆਂ ਸੱਤ ਯੂਨੀਅਨਾਂ ਨੇ, ਉਹਨਾਂ ਦੇ ਵਿੱਚ 450 ਦੇ ਕਰੀਬ ਜਿਹੜੇ ਆਟੋ ਨੇ, ਤੇ ਉਹਨਾਂ ਸੱਤਾਂ ਨੂੰ ਬੁਲਾ ਕੇ ਕੱਲੇ ਕੱਲੇ ਆਟੋ ਦੀ ਆਪਾਂ ਲਿਸਟ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਨਾਲ ਡਿਸਕਸ ਕਰਕੇ ਤੇ ਆਪਾਂ ਕੱਲੇ ਕੱਲੇ ਦਾ ਉਹ ਜਿਹੜਾ ਹੈਗਾ Sticker ਜਾਰੀ ਕਰਤਾ। ਇਹ ਹਰੇਕ ਆਟੋ ਦੇ ਉੱਤੇ ਹੋਏਗਾ ਔਰ ਇਹ 20 ਰੁਪਏ ਜਿਹੜਾ ਕਿਰਾਇਆ ਪੱਕਾ 20 ਰੁਪਏ ਲੈਣਗੇ ਤੇ ਹਰੇਕ ਗਲੀ, ਸੜਕ ਬਾਰੇ, ਰਸਤੇ ਬਾਰੇ ਇਹਨਾਂ ਨੂੰ ਪਤਾ ਤੇ ਬੜੇ ਅੱਛੇ ਤਰੀਕੇ ਦੇ ਨਾਲ ਸੰਗਤ ਨੂੰ ਜਿਹੜਾ ਹੈਗਾ ਉਹ ਸਹੂਲਤ ਪ੍ਰਦਾਨ ਕਰਨਗੇ। ਸਾਰੀਆਂ ਪਾਰਕਿੰਗਾਂ ਬਾਰੇ ਜਾਣਕਾਰੀ ਇਹਨਾਂ ਨੂੰ ਬਰੀਫ ਕਰਤਾ, ਮੀਟਿੰਗ ਕਰਤੀ ਹੈ, Sticker ਜਾਰੀ ਕਰਤਾ। ਇਸ ਤੋਂ ਇਲਾਵਾ ਜਿਹੜਾ ਕੋਈ ਵੀ ਜਿਹੜਾ ਹੈਗਾ ਆਟੋ ਆ, ਉਹ ਅਣਅਧਿਕਾਰਤ ਸਮਝਿਆ ਜਾਏਗਾ, ਉੱਤੇ ਕਾਰਵਾਈ ਕੀਤੀ ਜਾਏਗੀ। ਤੇ ਤੁਹਾਡੇ ਰਾਹੀਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਬਾਹਰ ਦਾ ਆਟੋ ਆ ਕੇ ਕਿਸੇ ਕਿਸਮ ਦੀ ਕੋਈ ਸੰਗਤ ਨਾਲ ਠੱਗੀ ਨਾ ਮਾਰੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। Thank you.